ਨਮਸਕਾਰ, akashvani jalandhar ਤੋਂ samachardarshan ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਤੇ ਲੋਕਾਂ ਨਾਲ ਕੀਤੀ ਗੱਲਬਾਤ। ਅੱਜ ਵਿਸ਼ਵ ਰੈੱਡ ਕਰਾਸ ਦਿਵਸ ਮਨਾਇਆ ਜਾ ਰਿਹਾ ਹੈ। ਇਹ ਦਿਵਸ ਹਰ ਸਾਲ 8 ਮਈ ਨੂੰ ਮਨਾਇਆ ਜਾਂਦਾ ਹੈ। ਅੰਤਰਰਾਸ਼ਟਰੀ ਰੈੱਡ ਕਰਾਸ ਅਤੇ ਰੈੱਡ ਕ੍ਰਿਸੈਂਟ ਅੰਦੋਲਨ ਦੇ ਮਾਨਵਤਾਵਾਦੀ ਕਾਰਜਾਂ ਅਤੇ ਸਿਧਾਂਤਾਂ ਦਾ ਸਨਮਾਨ ਕਰਨ ਲਈ ਇਹ ਇੱਕ ਸਾਲਾਨਾ ਸਮਾਗਮ ਹੈ। ਇਹ ਦਿਨ ਸਾਨੂੰ ਪੀੜਤਾਂ ਦੀ ਮਦਦ ਕਰਨ ਅਤੇ ਬਿਨਾਂ ਕਿਸੇ ਭੇਦਭਾਵ ਦੇ ਲੋਕਾਂ ਦੀ ਸੇਵਾ ਕਰਨ ਜਿਹੇ ਮਾਨਵਤਾਵਾਦੀ ਕਾਰਜਾਂ ਲਈ ਪ੍ਰੇਰਿਤ ਕਰਦਾ ਹੈ। ਇਸ ਮੌਕੇ ਰੈੱਡ ਕਰਾਸ ਵੱਲੋਂ ਵੱਖ-ਵੱਖ ਯੋਜਨਾਵਾਂ ਬਾਰੇ ਜਾਣਕਾਰੀ ਦਿੰਦਿਆਂ punjab ਰੈੱਡ ਕਰਾਸ ਦੇ ਸਕੱਤਰ ਸ਼ਿਵਦੁਲਾਰ ਸਿੰਘ ਢਿੱਲੋਂ ਨੇ ਦੱਸਿਆ।
ਕਿਉਂਕਿ ਰੈੱਡ ਕਰਾਸ ਵਰਲਡ ਦੀ ਸਾਰਿਆਂ ਨਾਲੋਂ ਵੱਡੀ ਲਾਰਜੈਸਟ ਹਿਊਮੈਨੀਟੇਰੀਅਨ ਆਰਗੇਨਾਈਜੇਸ਼ਨ ਹੈਗੀ ਆ। ਪ੍ਰੈਜ਼ੀਡੈਂਟ ਆਫ ਇੰਡੀਆ ਇਹਦੇ ਹੈੱਡ ਹੈਗੇ ਆ, ਸਟੇਟ ਦੇ ਵਿੱਚ ਗਵਰਨਰ ਸਾਹਿਬ punjab ਦੇ ਉਹ ਇਹਦੇ ਮੁਖੀ ਹੈਗੇ ਆ, ਜ਼ਿਲ੍ਹਿਆਂ 'ਚ ਡੀਸੀਜ਼ ਹੁੰਦੇ ਆ। ਸੋ ਇਹ ਕਾਫੀ ਸਕੀਮਸ ਚੱਲ ਰਹੀਆਂ ਹੈਗੀਆਂ ਜੀ ਸਾਡੀਆਂ। ਇੱਕ ਤੇ ਜਿਵੇਂ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਜੀ, ਬਹੁਤ ਜ਼ਿਆਦਾ ਫਰਸਟ ਏਡ ਟ੍ਰੇਨਿੰਗ ਸਾਡੀ ਮੈਸਿਵ ਵੱਡੇ ਪੱਧਰ ਦੇ ਉੱਤੇ ਦਿੱਤੀ ਜਾਂਦੀ ਹੈ, ਜਿਹੜੀ ਕਿ ਸਰਟੀਫਾਈਡ ਹੁੰਦੀ ਹੈ ਸੈਂਟਰਲ ਲੈਵਲ ਤੋਂ, ਔਰ ਉਹ ਸਰਟੀਫਿਕੇਟ ਦੀ ਵੈਲਿਊਜ਼ 192 ਕੰਟਰੀਜ਼ ਦੇ ਵਿੱਚ ਉਹ ਰੈਕਗਨਾਈਜ਼ਡ ਹੈਗੀ ਹੈ। ਕੋਈ ਐਮਰਜੈਂਸੀ ਹੋ ਜਾਂਦੀ ਹੈ, ਕੋਈ ਬੇਹੋਸ਼ ਹੋ ਗਿਆ, ਡਿੱਗਿਆ ਕਿਸੇ ਤਰੀਕੇ, ਸਾਹ ਬੰਦ ਹੋ ਗਿਆ, CPR ਉਹਨੂੰ ਕਿਸ ਤਰ੍ਹਾਂ ਦੇਣੀ ਹੈ, ਕਾਰਡੀਓ ਪਲਮਨਰੀ ਰੈਸਸੀਟੇਸ਼ਨ ਕਿਸ ਤਰ੍ਹਾਂ ਕਰਨੀ ਹੈ। ਜੇ ਕਿਤੇ ਕੋਈ ਹਾਦਸਾ ਹੋ ਜਾਂਦਾ, ਉੱਥੋਂ ਲੋਕਾਂ ਨੂੰ ਇਵੈਕੂਏਟ ਕਰਕੇ ਐਂਬੂਲੈਂਸ ਦੇ ਰਾਹੀਂ ਹਸਪੀਟਲ ਤੱਕ ਜਾਂ ਕਿਸ ਤਰ੍ਹਾਂ ਪਹੁੰਚਾਉਣਾ ਹੈਗਾ, ਉਹ ਸਾਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ। ਇਸ ਤੋਂ ਇਲਾਵਾ ਅਸੀਂ ਇੱਥੇ ਜੀ ਡਰੱਗ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਸੈਂਟਰਸ ਚਲਾ ਰਹੇ ਹਾਂ ਸਟੇਟ ਦੇ ਵਿੱਚ। ਰਿਕਵਰੀ ਰੇਟ ਆ ਉਹ ਅਮੰਗਸਟ ਦਾ ਬੈਸਟ ਹੈਗਾ ਸਾਡਾ ਕੰਟਰੀ ਦੇ ਵਿੱਚ। ਸਾਡੇ ਬਲੱਡ ਬੈਂਕ ਵੀ ਚੱਲ ਰਹੇ ਆ ਔਰ ਬਲੱਡ ਡੋਨੇਸ਼ਨ ਦੇ ਜਿਹੜੇ ਕੈਂਪਸ ਆ ਉਹ ਤਾਂ ਰੈਗੂਲਰਲੀ ਤਕਰੀਬਨ ਡੇਲੀ ਇੱਕ ਦੇ ਐਵਰੇਜ ਨਾਲ ਸਟੇਟ ਦੇ ਵਿੱਚ ਚੱਲ ਰਹੇ ਆ ਜੀ।
ਰੈੱਡ ਕਰਾਸ ਸੁਸਾਇਟੀ ਫਰੀਦਕੋਟ ਦੇ ਮੈਂਬਰ ਮਨਦੀਪ ਸਿੰਘ ਨੇ ਇਸ ਦਿਹਾੜੇ ਬਾਰੇ ਜਾਣਕਾਰੀ ਦਿੱਤੀ।
ਇਸ ਦੇ ਸਮੁੱਚੇ ਕੰਮ ਦਾ ਧੁਰਾ ਹੀ ਜ਼ਰੂਰਤਮੰਦ ਦੀ ਸੇਵਾ ਹੈ। ਦੁੱਖ ਸੰਸਾਰ ਦੇ ਕਿਸੇ ਕੋਨੇ ਵਿੱਚ ਵੀ ਹੋਵੇ, ਰੈੱਡ ਕਰਾਸ ਦਾ ਕੰਮ ਬਿਨਾਂ ਕਿਸੇ ਭੇਦਭਾਵ ਤੋਂ ਮਾਨਵਤਾ ਦੀ ਸੇਵਾ ਕਰਨਾ ਹੈ। ਰੈੱਡ ਕਰਾਸ ਸੰਸਥਾਵਾਂ ਦਾ ਵਿਸ਼ਵ ਵਿੱਚ ਲਗਭਗ 190 ਦੇਸ਼ਾਂ ਦੇ ਵਿੱਚ ਆਪਣਾ ਵਿਸ਼ਾਲ ਦਾਇਰਾ ਹੈ ਅਤੇ ਕਰੋੜਾਂ ਇਹਨਾਂ ਦੇ ਨਾਲ ਵਲੰਟੀਅਰਸ ਜੋ ਜੁੜੇ ਹੋਏ ਹਨ। ਸੋ ਰੈੱਡ ਕਰਾਸ, ਜਿਵੇਂ ਆਪਾਂ ਪਿਛਲੀ ਵਾਰ ਜੋ ਆਪਣੇ ਤੇ ਕੋਵਿਡ ਦੀ ਆਫਤ ਆਈ ਸੀਗੀ ਦੇਖਿਆ, ਸਰਕਾਰਾਂ ਅਤੇ ਸਿਹਤ ਮਹਿਕਮੇ ਦੇ ਨਾਲ ਨਾਲ ਰੈੱਡ ਕਰਾਸ ਨੇ ਵੀ ਆਪਣਾ ਪੂਰਾ ਸਾਥ ਦਿੱਤਾ। ਲੋਕਾਂ ਤੱਕ ਜ਼ਰੂਰਤਮੰਦ ਦੀਆਂ ਚੀਜ਼ਾਂ, ਰਾਸ਼ਨ ਹੋ ਗਿਆ, ਹਾਈਜੈਨਿਕ ਕਿਟਸ ਹੋ ਗਈਆਂ, ਐਂਬੂਲੈਂਸ ਸੇਵਾਵਾਂ ਹੋ ਗਈਆਂ, ਖੂਨਦਾਨ, ਸੋ ਇਹ ਸਾਰੀਆਂ ਸੇਵਾਵਾਂ ਰੈੱਡ ਕਰਾਸ ਵੱਲੋਂ ਬਖੂਬੀ ਪ੍ਰਦਾਨ ਕੀਤੀਆਂ ਗਈਆਂ। ਅਸੀਂ ਪੀੜਤ ਮਾਨਵਤਾ ਦੀ ਭਲਾਈ ਲਈ ਆਪਣੇ ਅੰਦਰ ਦੇ ਸਵੈ ਸੇਵਕ ਨੂੰ ਪਹਿਚਾਨੀਏ, ਅਜਿਹੀਆਂ ਸੰਸਥਾਵਾਂ ਨਾਲ ਜੁੜੀਏ ਅਤੇ ਸਮਾਜ ਸੇਵਾ ਦੇ ਇਸ ਦਾਇਰੇ ਨੂੰ ਹੋਰ ਵਿਸ਼ਾਲ ਕਰੀਏ ਤਾਂ ਜੋ ਦੁਖੀ ਮਾਨਵਤਾ ਦੀ ਸੇਵਾ ਕੀਤੀ ਜਾ ਸਕੇ ਅਤੇ ਜ਼ਰੂਰਤਮੰਦ ਦੇ ਮੋਢੇ ਨਾਲ ਮੋਢਾ ਲਾ ਕੇ ਖੜਿਆ ਜਾ ਸਕੇ।
ਗੁਰਦਾਸਪੁਰ ਤੋਂ ਰੈੱਡ ਕਰਾਸ ਦੇ ਸਕੱਤਰ ਰਾਜੀਵ ਸਿੰਘ ਨੇ ਯੋਜਨਾਵਾਂ ਬਾਰੇ ਦੱਸਿਆ।
ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਵੱਲੋਂ ਪ੍ਰੋਗਰਾਮ ਤੇ ਪ੍ਰੋਜੈਕਟ ਚਲਾਏ ਜਾ ਰਹੇ ਹਨ, ਜਿਸ ਵਿੱਚ ਸਭ ਤੋਂ ਪਹਿਲਾਂ ਇੱਕ ਸਾਡੇ ਵੱਲੋਂ ਵਰਿੱਧ ਆਸ਼ਰਮ ਹੈਲਪੇਜ ਇੰਡੀਆ ਦੇ ਸਹਿਯੋਗ ਦੇ ਨਾਲ ਬੱਬਰੀ ਵਿੱਚ ਚਲਾਇਆ ਜਾ ਰਿਹਾ, ਜਿਸ ਦੇ ਵਿੱਚ 26 ਦੇ ਕਰੀਬ ਬਜ਼ੁਰਗ ਔਰਤਾਂ ਅਤੇ ਆਦਮੀ ਰਹਿ ਰਹੇ ਹਨ, ਜਿਨ੍ਹਾਂ ਨੂੰ ਉੱਥੇ ਮੁਫਤ ਖਾਣ ਪੀਣ, ਰਹਿਣ ਅਤੇ ਮੈਡੀਕਲ ਸੁਵਿਧਾਵਾਂ ਹੈਲਪੇਜ ਇੰਡੀਆ ਦੇ ਸਹਿਯੋਗ ਨਾਲ ਦਿੱਤੀਆਂ ਜਾਂਦੀਆਂ ਹਨ। ਇਸ ਤੋਂ ਇਲਾਵਾ ਸਾਡੇ ਵੱਲੋਂ ਦੋ ਮੈਡੀਕਲ ਸਟੋਰ ਜਨ ਔਸ਼ਧੀ ਦੇ ਸਿਵਲ ਹਸਪਤਾਲ ਗੁਰਦਾਸਪੁਰ ਬੱਬਰੀ ਅਤੇ ਸਿਵਲ ਹਸਪਤਾਲ ਅਰਬਨ ਗੁਰਦਾਸਪੁਰ ਵਿੱਚ ਖੋਲ੍ਹਿਆ ਗਿਆ ਹੈ, ਜਿਸ ਵਿੱਚ ਬਹੁਤ ਹੀ ਸਸਤੀਆਂ ਦਵਾਈਆਂ ਜਿਹੜੀਆਂ ਉਹ ਮਰੀਜ਼ਾਂ ਨੂੰ ਦਿੱਤੀਆਂ ਜਾਂਦੀਆਂ ਹਨ। ਇਸ ਤੋਂ ਇਲਾਵਾ ਸਾਡੇ ਵੱਲੋਂ ਇੱਕ ਮੁਫਤ ਕਲੀਨਿਕ ਬਰਿਆਰ ਦੇ ਵਿੱਚ ਚਲਾਈ ਜਾਂਦੀ ਹੈ, ਜਿਸ ਵਿੱਚ ਵੀ ਅਸੀਂ ਮੁਫਤ ਦਵਾਈਆਂ ਇਸ ਇਲਾਕੇ ਦੇ ਲੋਕਾਂ ਨੂੰ ਅਤੇ ਹੋਰ ਵੀ ਜ਼ਰੂਰਤਮੰਦ ਲੋਕਾਂ ਨੂੰ ਸਾਡੇ ਵੱਲੋਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਹਨ। ਇਸ ਦੇ ਨਾਲ ਹੀ ਅਸੀਂ ਆਮ ਜਨਤਾ ਅਤੇ ਜਿਨ੍ਹਾਂ ਬੱਚਿਆਂ ਨੇ ਫਸਟ ਏਡ ਦੀ ਟ੍ਰੇਨਿੰਗ ਪ੍ਰਾਪਤ ਕਰਨੀ ਹੁੰਦੀ ਹੈ ਦਾ ਵੀ ਕੋਰਸ ਸਾਡੇ ਇਸ ਡਿਪਾਰਟਮੈਂਟ ਵੱਲੋਂ ਕਰਾਇਆ ਜਾਂਦਾ ਹੈ, ਜਿਸ ਦਾ ਮੁੱਖ ਉਦੇਸ਼ ਐਮਰਜੈਂਸੀ ਹਾਲਾਤਾਂ ਦੇ ਵਿੱਚ ਕਿਸ ਤਰ੍ਹਾਂ ਅਸੀਂ ਕਿਸੇ ਫੱਟੜ ਦੀ ਜਾਨ ਬਚਾ ਸਕਦੇ ਹਾਂ, ਇਹ ਬੜੇ ਹੀ ਮਾਹਿਰ ਤਰੀਕੇ ਦੇ ਨਾਲ ਇਸ ਦਾ ਕੋਰਸ ਜਿਹੜਾ ਉਹ ਇਸ ਸੰਸਥਾ ਵੱਲੋਂ ਵੀ ਕਰਵਾਇਆ ਜਾਂਦਾ ਹੈ। ਅੱਜ ਵਿਸ਼ਵ Red Cross Day, World Red Cross Day ਨੂੰ ਮਨਾਇਆ ਗਿਆ ਹੈ, ਜਿਸ ਵਿੱਚ ਅਸੀਂ ਸਲਮ ਏਰੀਆ ਬਟਾਲਾ ਦੇ ਵਿੱਚ ਜਾ ਕੇ 85 ਦੇ ਕਰੀਬ ਗਰੀਬ ਅਤੇ ਜ਼ਰੂਰਤਮੰਦ ਝੁੱਗੀਆਂ ਵਾਲਿਆਂ ਨੂੰ ਅੱਜ ਸਾਡੇ ਵੱਲੋਂ ਮੁਫਤ ਦਵਾਈਆਂ ਸਿਵਲ ਹਸਪਤਾਲ ਬਟਾਲਾ ਜੀ ਦੇ ਸਹਿਯੋਗ ਨਾਲ ਦਿੱਤੀਆਂ ਗਈਆਂ। ਇਸ ਤੋਂ ਇਲਾਵਾ ਮੈਂ ਆਪ ਸਭ ਨੂੰ ਅਪੀਲ ਕਰਦਾ ਵੀ ਰੈੱਡ ਕਰਾਸ ਸੁਸਾਇਟੀ ਨੂੰ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ, ਤਾਂ ਜੋ ਉਹ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਵੱਧ ਤੋਂ ਵੱਧ ਜ਼ਰੂਰਤਮੰਦ ਲੋਕਾਂ ਦੀ ਮਦਦ ਕਰ ਸਕੇ।
ਉਧਰ ਤਰਨਤਾਰਨ ਤੋਂ ਸਕੱਤਰ ਸਰਬਜੀਤ ਸਿੰਘ ਨੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ।
ਸਾਡੇ ਵੱਲੋਂ ਅੱਜ ਸਿਵਲ ਹਸਪੀਟਲ ਤਰਨਤਾਰਨ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ। ਇਸ ਤੋਂ ਇਲਾਵਾ ਜੋ ਅੱਜ ਦੇ ਸਭ ਨੂੰ ਹਾਲਾਤ ਪਤਾ, ਉਹਦੀ ਟੈਨਸ਼ਨ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਿਵਲ ਡਿਫੈਂਸ ਕਮੇਟੀਆਂ ਦੇ ਮੈਂਬਰਾਂ ਨੂੰ, ਲਗਭਗ 800 ਮੈਂਬਰਾਂ ਨੂੰ ਫਸਟ ਏਡ ਟ੍ਰੇਨਿੰਗ ਦਿੱਤੀ ਹੈ ਅਤੇ ਸਾਡੇ ਵੱਲੋਂ ਕੱਲ੍ਹ ਨੂੰ ਵੀ ਸਿਵਲ ਹਸਪੀਟਲ ਤਰਨਤਾਰਨ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ, ਜਿਸ ਬਾਰੇ ਮੈਂ ਸਮੂਹ ਅਪੀਲ ਕਰਦਾ ਹਾਂ ਕਿ ਇਸ ਬਲੱਡ ਡੋਨੇਸ਼ਨ ਕੈਂਪ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਅਤੇ ਮਾਨਵਤਾ ਦੀ ਭਲਾਈ ਵਿੱਚ ਯੋਗਦਾਨ ਪਾਓ।
ਪੰਜਾਬ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ। ਲੋਕਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਬਚਾਉਣ ਲਈ ਨਸ਼ਾ ਛੁਡਾਊ ਕੇਂਦਰਾਂ ਅਤੇ ਪੀੜਤਾਂ ਦੇ ਮੁੜ ਵਸੇਬੇ ਬਾਰੇ ਜਾਗਰੂਕ ਕਰਨ ਲਈ ਕੀਤੇ ਜਾ ਰਹੇ ਉਪਰਾਲਿਆਂ ਅਤੇ ਮੁੜ ਵਸੇਬੇ ਬਾਰੇ ਜਾਣਕਾਰੀ ਲੈਣ ਲਈ akashvani jalandhar ਦੇ ਸਮਾਚਾਰ ਸੇਵਾ ਵਿਭਾਗ ਨੇ ਸਮਾਜ ਦੇ ਵੱਖ-ਵੱਖ ਵਰਗਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ।
ਮੇਰਾ ਨਾਮ ਹਰਪ੍ਰੀਤ ਸਿੰਘ ਭੰਡਾਰੀ, ਸੀਨੀਅਰ ਵਾਈਸ ਪ੍ਰਧਾਨ MC Gharuan. Mohali ਜ਼ਿਲ੍ਹੇ ਦੇ ਪਿੰਡ ਘੜੂਆਂ ਜੋ ਸਾਡਾ ਪਿੰਡ ਹੈ, ਨਗਰ ਹੈ, ਪੰਜਾਬ ਸਰਕਾਰ ਵੱਲੋਂ ਇੱਕ ਕੈਂਪ ਆਰਗੇਨਾਈਜ਼ ਕੀਤਾ ਗਿਆ ਤੇ ਉਹਦੇ ਵਿੱਚ ਵੱਖ-ਵੱਖ ਮਹਿਕਮਿਆਂ ਤੋਂ, ਜਿਵੇਂ ਸਾਡਾ ਪੁਲਿਸ ਪ੍ਰਸ਼ਾਸਨ SHO ਸਾਹਿਬ, ਸਾਡੇ ਸਿਹਤ ਵਿਭਾਗ ਦੇ SMO ਸਾਹਿਬ ਤੇ ਸਿੱਖਿਆ ਦੇ ਜੋ ਅਫਸਰ ਨੇ ਸਾਡੇ ਵਿੱਚ ਸ਼ਾਮਲ ਹੋਏ ਤੇ ਉਹਦੇ ਵਿੱਚ ਬੱਚਿਆਂ ਨੂੰ ਅਸੀਂ ਜਾਗਰੂਕ ਕੀਤਾ ਕਿਵੇਂ ਬੱਚਿਆਂ ਨੂੰ ਬੱਚੇ ਨਸ਼ੇ ਦਾ ਜੋ ਕੋਹੜ ਸਾਡੇ ਸਮਾਜ ਨੂੰ ਲੱਗ ਚੁੱਕਿਆ, ਕਿਵੇਂ ਇਸ ਤੋਂ ਨਿਜਾਤ ਪਾਈ ਜਾ ਸਕਦੀ ਹੈ। ਸਰਕਾਰ ਬੜੀ ਸੁਹਿਰਦ ਹੈ, ਸਰਕਾਰ ਬੜੇ ਸੁਚੱਜੇ ਢੰਗ ਨਾਲ ਲੱਗੀ ਹੋਈ ਹੈ ਕਿਸੇ ਤਰੀਕੇ ਨਾਲ ਇਹ ਸਮਾਜ ਨੂੰ ਨਸ਼ੇ ਤੋਂ ਮੁਕਤ ਕੀਤਾ ਜਾ ਸਕੇ। ਜਿਹੜਾ ਚੰਗੇ ਦਿਮਾਗ, ਚੰਗਾ ਸਰੀਰ ਦਾ ਮਾਲਕ ਹੈ, ਉਹਨੂੰ ਕਿਸੇ ਕੰਮ ਲੱਭਣ ਦੀ ਲੋੜ ਨਹੀਂ, ਉਹ ਆਪਣੇ ਆਪ ਹੀ ਆਪਣਾ ਮਤਲਬ ਰੋਜ਼ਗਾਰ, ਸਮਾਜ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾ ਸਕਦਾ ਚੰਗੇ ਸਮਾਜ ਲਈ।
ਮੈਂ ਅਮਰਜੀਤ ਸਿੰਘ, ਸੀਨੀਅਰ ਫੀਲਡ ਅਫਸਰ ਰੈੱਡ ਕਰਾਸ ਤੋਂ chandigarh ਤੋਂ। ਸਾਡੇ ਜਿਹੜੇ ਕਾਉਂਸਲਰ ਨੇ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਅਵੇਅਰ ਕਰਦੇ ਨੇ, ਸਕੂਲਾਂ 'ਚ ਜਾਂਦੇ ਨੇ, ਕਾਲਜ ਦੇ ਵਿੱਚ ਜਾਂਦੇ ਨੇ, ਆਮ ਪਿੰਡਾਂ 'ਚ ਜਾਂਦੇ ਨੇ, ਪੰਚਾਇਤ ਨੂੰ ਨਾਲ ਲੈਂਦੇ ਨੇ। ਕਿ ਰਿਹੈਬ ਦਾ ਮਤਲਬ ਹੈ ਜਿਹੜਾ ਬੰਦਾ ਨਸ਼ਾ ਛੱਡ ਚੁੱਕਾ ਉਹਦਾ ਮੁੜ ਵਸੇਵਾ ਕਰਨਾ ਹੈ। ਅਸੀਂ ਵੋਕੇਸ਼ਨਲ ਟ੍ਰੇਨਿੰਗ ਵੀ ਕਰਾਉਂਦੇ ਹਾਂ ਤੇ ਸਾਡਾ ਗੁਰਦਾਸਪੁਰ ਸੈਂਟਰ ਹੈ, ਪਟਿਆਲਾ ਸੈਂਟਰ ਹੈ ਜੀ। ਉੱਥੇ ਅਸੀਂ ਜਿਵੇਂ ਸਾਡੇ ਜਿਹੜੇ ਇਨਮੇਟਸ ਉੱਥੇ ਮਤਲਬ ਦਾਖਲ ਹੁੰਦੇ ਨੇ, ਉਹਨਾਂ ਨੂੰ ਜਿਵੇਂ ਕੋਈ ਮੋਮਬੱਤੀ ਬਣਾਉਣੀ ਹੈ ਜੀ, ਆਪਾਂ ਬਰੱਸ਼ ਬਣਾਉਣੇ ਹੈ ਜਾਂ ਲਿਫਾਫੇ ਬਣਾਉਣੇ ਹੈ, ਕਿਉਂਕਿ ਸਾਡਾ ਜਿਹੜਾ ਗੁਰਦਾਸਪੁਰ ਵਾਲਾ ਸੈਂਟਰ ਹੈ, ਸਾਡੇ ਕੋਲ ਇਹ ਰਿਪੋਰਟਾਂ ਨੇ ਜਿਵੇਂ ਉਹ ਉੱਥੇ ਇੰਨਾ ਵਧੀਆ ਚੱਲਦਾ ਹੈ। ਅਸੀਂ 4 ਰਿਹੈਬ ਚਲਾ ਰਹੇ ਹਾਂ ਜੀ। ਜੇ ਉਹਨਾਂ ਦੇ ਅੰਕੜੇ ਅਸੀਂ 91 ਤੋਂ ਅਸੀਂ ਚਲਾ ਰਹੇ ਹਾਂ। ਲੱਖਾਂ ਹੀ ਜਿਹੜੇ ਹੈਗੇ ਆ, ਮੈਂ ਕਹਿ ਸਕਦਾ ਡਰੱਗ ਫ੍ਰੀ ਹੋ ਕੇ ਜਿਹੜੇ ਨੌਜਵਾਨ ਹੈਗੇ ਆ, ਉਹ ਆਪਣਾ ਵਧੀਆ ਜੀਵਨ ਜੀ ਰਹੇ ਆ ਜੀ।
ਫੇਥ ਫਾਊਂਡੇਸ਼ਨ ਨਸ਼ਾ ਮੁਕਤੀ ਕੇਂਦਰ ਦੇਸੂ ਮਾਜਰੇ ਤੋਂ, ਮੋਹਾਲੀ ਡਿਸਟ੍ਰਿਕਟ ਤੋਂ ਬੋਲ ਰਹੇ ਹਾਂ ਜੀ। ਤੇ ਸਾਡੇ ਕੋਲ 48 ਪੇਸ਼ੈਂਟ ਹੈ ਜੀ। ਹਰ ਪੇਸ਼ੈਂਟ ਨੂੰ ਅਸੀਂ ਪਹਿਲਾਂ ਰਿਹੈਬਿਲਿਟੇਸ਼ਨ ਚ ਲਿਆ ਕੇ ਡਿਟੌਕਸ ਕਰਾ ਕੇ ਫਿਰ ਕਾਉਂਸਲਿੰਗ ਕਰਦੇ ਹਾਂ। ਸਰ, ਅਸੀਂ ਜਿਵੇਂ ਹੁਣ ਬੱਚਾ ਸਾਡੇ ਕੋਲ ਰਿਹੈਬਿਲਿਟੇਸ਼ਨ ਸੈਂਟਰ ਚ ਆ ਜਾਂਦਾ ਜੀ, ਸਰ ਫਿਜ਼ੀਕਲ ਫਿਟ ਕਰਕੇ ਅਸੀਂ ਉਹਨੂੰ ਫੁੱਟਬਾਲ ਸਿਖਾਉਂਦੇ ਹਾਂ, ਵਾਲੀਬਾਲ ਸਿਖਾਉਂਦੇ ਹਾਂ ਜੀ। ਜਿਮ ਹੈ ਜੀ ਸਾਡੇ ਕੋਲ ਤੇ ਅੱਛੀ ਸੋਚ ਕਿ ਇੱਕ ਸਮਾਜ 'ਚ ਰਹਿਣ ਲਾਇਕ ਕਿਵੇਂ ਅਸੀਂ ਰਹਿਣਾ ਹੈ, ਠੀਕ ਹੈ ਨਾ। ਨਸ਼ੇ ਦੀ ਦਲਦਲ 'ਚ ਫਸਦਾ ਬੱਚਾ ਜਾਂਦਾ ਜੀ, ਮਜ਼ੇ ਮਜ਼ੇ ਲਈ ਫਸ ਜਾਂਦਾ ਤੇ ਅਸੀਂ ਕਾਉਂਸਲਿੰਗ ਦੇ ਰਾਹੀਂ ਉਹਨੂੰ ਦੱਸਦੇ ਹਾਂ ਵੀ ਕਿਵੇਂ ਮਤਲਬ ਸਮਾਜ 'ਚ ਰਹਿਣਾ। 19 ਸਾਲ ਹੋ ਗਏ ਜੀ ਸਾਨੂੰ ਰਿਹੈਬਿਲਿਟੇਸ਼ਨ ਸੈਂਟਰ ਚਲਾਉਂਦਿਆਂ ਨੂੰ। ਸਰ, ਬਹੁਤ ਬੱਚੇ ਨੇ ਜੋ ਸਾਡੇ ਕੋਲ, ਕੁਝ ਬੱਚੇ ਤਾਂ 8-9 ਤਾਂ ਸਾਡੇ ਕੋਲੇ ਜੌਬ ਕਰਦੇ ਨੇ, ਜਿਹੜੇ ਛੱਡ ਚੁੱਕੇ ਨੇ, ਆਪਣਾ ਪਰਿਵਾਰ ਚਲਾ ਰਹੇ ਨੇ, ਸਾਰਾ ਕੁਝ ਚਲਾ ਰਹੇ ਨੇ।
ਉਧਰ ਫਰੀਦਕੋਟ ਤੋਂ ਅਧਿਆਪਕਾ ਪ੍ਰਿਤਪਾਲ ਕੌਰ ਅਤੇ ਪ੍ਰੋਫੈਸਰ ਵੀਰਿੰਦਰ ਸਿੰਘ ਨੇ ਆਪਣੇ ਵਿਚਾਰ ਸਾਂਝੇ ਕੀਤੇ।
ਅੱਜ ਦੇ ਪੰਜਾਬ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਨਸ਼ਾ। ਇਹ ਬਹੁਤ ਜ਼ਰੂਰੀ ਹੈ ਕਿ ਪੰਜਾਬ ਨੂੰ ਇਸ ਦਲਦਲ ਚੋਂ ਕੱਢਿਆ ਜਾਵੇ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ। ਸਰਪੰਚ, ਪੁਲਿਸ ਤੇ ਪ੍ਰਸ਼ਾਸਨ ਦਾ ਤਾਂ ਯੋਗਦਾਨ ਹੈ ਹੀ, ਪਰ ਇਹ ਮੁਲਕ ਨਸ਼ੇ ਤੋਂ ਫਿਰ ਹੀ ਮੁਕਤ ਹੋ ਸਕਦਾ ਹੈ ਜੇ ਆਮ ਲੋਕ ਤੇ ਖਾਸ ਕਰਕੇ ਨੌਜਵਾਨ ਇਸ ਵਿੱਚ ਸ਼ਾਮਲ ਹੋਣ।
ਨਸ਼ੇ ਜ਼ਿੰਦਗੀਆਂ ਬਰਬਾਦ ਕਰ ਦਿੰਦੇ ਹਨ। ਸਕੂਲਾਂ ਦੀਆਂ ਸਵੇਰ ਦੀਆਂ ਸਭਾਵਾਂ ਵਿੱਚ ਬੱਚਿਆਂ ਨੂੰ ਜਾਗਰੂਕ ਕੀਤਾ ਜਾਣਾ ਚਾਹੀਦਾ ਹੈ। ਨੁੱਕੜ ਨਾਟਕਾਂ ਦੇ ਤਹਿਤ ਪਿੰਡਾਂ ਸ਼ਹਿਰਾਂ ਵਿੱਚ ਵੀ ਨਸ਼ਾ ਵਿਰੁੱਧ ਬਹੁਤ ਸਾਰੇ ਜਿਹੜੇ ਹੈ ਜਾਗਰੂਕਤਾ ਕੈਂਪ ਵੀ ਲਗਾਏ ਜਾਂਦੇ ਹਨ। ਸਭ ਤੋਂ ਜ਼ਿਆਦਾ ਜ਼ਰੂਰੀ ਗੱਲ, ਸਮਾਜ ਸੇਵੀ ਸੰਸਥਾਵਾਂ ਦਾ ਸਹਿਯੋਗ ਵੀ ਲਿਆ ਜਾਣਾ ਚਾਹੀਦਾ ਹੈ। ਬਾਕੀ ਲੋਕਾਂ ਨੂੰ ਇਹ ਵੀ ਸਮਝਾਉਣਾ ਚਾਹੀਦਾ ਹੈ ਕਿ ਬਹੁਤ ਸਾਰੀਆਂ ਨਾਮੁਰਾਦ ਬਿਮਾਰੀਆਂ ਜਿਹੜੀਆਂ ਉਹ ਸ਼ਿਕਾਰ ਹੋ ਜਾਂਦੇ ਹਨ ਨਸ਼ੇ ਕਰਨ ਵਾਲੇ, ਜਿਵੇਂ ਕੈਂਸਰ, ਏਡਜ਼ ਜਾਂ ਕਿਡਨੀ, ਲੀਵਰ, ਦਿਲ ਆਦਿ ਦੀਆਂ ਭਿਆਨਕ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹਨ।
ਫਾਜ਼ਿਲਕਾ ਤੋਂ ਐਡਵੋਕੇਟ ਸੰਜੀਵ ਬਾਂਸਲ ਦਾ ਕਹਿਣਾ ਹੈ।
ਨਸ਼ੇ ਦੇ ਖਿਲਾਫ ਸਾਡੀ ਸੰਸਥਾ Martial Gym and Academy Sports and Education Welfare Society ਪਿਛਲੇ 25 ਸਾਲਾਂ ਤੋਂ ਇਹ ਕੰਮ ਕਰ ਰਹੀ ਹੈ। ਨਸ਼ੇ ਦੇ ਖਿਲਾਫ ਹਰ ਪਿੰਡ ਸ਼ਹਿਰ ਵਿੱਚ ਜਾ ਕੇ ਉਹਦੇ ਮਾੜੇ ਪ੍ਰਭਾਵਾਂ ਬਾਰੇ ਯੂਥ ਨੂੰ ਅਵੇਅਰ ਕਰਦੇ ਹਾਂ, ਖੇਡਾਂ ਦਾ ਆਯੋਜਨ ਕਰਵਾਉਂਦੇ ਹਾਂ, ਨਾਲ ਨਾਲ ਉਹਨਾਂ ਨੂੰ ਕਾਉਂਸਲਿੰਗ ਕਰਦੇ ਹਾਂ। ਜਿਹੜੇ ਵੀ ਨਸ਼ਾ ਛੱਡਣਾ ਚਾਹੁੰਦੇ ਹੈ, ਨਸ਼ਾ ਛੁਡਾਊ ਕੇਂਦਰ ਤੱਕ ਲੈ ਕੇ ਆਈਦਾ। ਮੁੜ ਸੇਵਾ ਕੇਂਦਰ ਵਿੱਚ ਵੀ ਪ੍ਰਸ਼ਾਸਨ ਨਾਲ ਔਰ ਸਾਰਿਆਂ ਨਾਲ ਮਿਲ ਕੇ ਬੱਚਿਆਂ ਨੂੰ ਉੱਥੇ ਜਿਹੜੇ ਨਸ਼ੇ ਦੇ ਖਿਲਾਫ ਨੌਜਵਾਨ ਨੇ ਦਾਖਲ ਕਰਾਈਦਾ, ਉਹਨਾਂ ਦਾ ਇਲਾਜ ਕਰਾਈਦਾ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਕਿਰਦਰ, ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਫਾਜ਼ਿਲਕਾ ਤੋਂ ਜੈਲੇਸ਼ ਠਠਈ ਅਤੇ ਤਰਨਤਾਰਨ ਤੋਂ ਅਮਿਤ ਮਰਵਾਹਾ। ਇਸ ਦੇ ਨਾਲ ਹੀ samachardarshan ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਗੱਲਬਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਅਮਨਪ੍ਰੀਤ ਕੌਰ, ਪੇਸ਼ਕਸ਼ ਰਾਜੇਸ਼ ਬਾਲੀ।